Tiwana Radio ਦੇ ਸਤਿਕਾਰਤ ਸਰੋਤਿਓ, ਵੈਸੇ ਜ਼ਿੰਦਗੀ ਵੀ ਇੱਕ ਖੇਡ ਹੈ, ਜਿਸ ਦੇ ਲਈ ਇਸ ਖੇਡ ਦੇ ਵਿੱਚ ਸਾਡੇ ਬਹੁਤ ਸਾਰੇ ਕਰੈਕਟਰ ਆਉਂਦੇ ਨੇ, ਟਰੈਕਟਰ ਆਉਂਦੇ ਨੇ, ਲੱਕੜ ਦੇ ਟਰੈਕਟਰ ਆਉਂਦੇ ਨੇ। ਬੱਚਿਆਂ ਦੀਆਂ ਖੇਡਾਂ ਦੀ ਗੱਲ ਕਰੀਏ, ਗੁੱਡੀਆਂ ਪਟੋਲੇ ਲੜਕੀਆਂ ਦੀਆਂ ਪਸੰਦੀਦਾ ਖੇਡਾਂ ਨੇ। ਪਰ ਉਸ ਦੌਰਾਨ ਅੱਜ ਕੱਲ੍ਹ ਆਰਟੀਫਿਸ਼ਲ ਇੰਟੈਲੀਜੈਂਸ ਦੇ ਨਾਲ ਬਣੇ ਹੋਏ ਖਿਡੌਣੇ ਆ ਗਏ, ਜੋ ਆਰਟੀਫਿਸ਼ਲ ਇੰਟੈਲੀਜੈਂਸ ਨਾਲ ਚੱਲਦੇ ਨੇ। ਇਹ ਆਰਟੀਫਿਸ਼ਲ ਇੰਟੈਲੀਜੈਂਸ ਟੁਆਇਜ਼ ਬੱਚਿਆਂ ਲਈ ਕਿੰਨੇ ਕੁ ਫਾਇਦੇਮੰਦ ਨੇ, ਕਿੰਨੇ ਕੁ ਖਤਰਨਾਕ ਨੇ? ਦਸ ਸਾਲ ਪਹਿਲਾਂ ਦੀ ਹੈਲੋ ਬਾਰਬੀ ਨੂੰ ਲੈ ਕੇ ਅੱਜ ਤੱਕ ਦੇ ਸਮਾਰਟ ਟੌਪ ਦੇ ਇਹਨਾਂ ਟੁਆਇਜ਼ ਦੀ ਕਹਾਣੀ ਬੜਾ ਕੁਝ ਸਿਖਾਉਂਦੀ ਹੈ। ਨਿਊਯਾਰਕ ਤੋਂ ਰਿਪੋਰਟ ਹੈ ਕਿ ਏ ਆਈ ਜਾਣੀ ਕਿ ਆਰਟੀਫਿਸ਼ਲ ਇੰਟੈਲੀਜੈਂਸ ਸਿਰਫ ਹੁਣ ਲੈਪਟਾਪ, ਮੋਬਾਈਲ ਤੱਕ ਹੀ ਸੀਮਤ ਨਹੀਂ, ਇਹ ਬੱਚਿਆਂ ਦੇ ਖਿਡੌਣਿਆਂ ਦੇ ਵਿੱਚ ਵੀ ਆ ਵੜਿਆ। ਦਸ ਸਾਲ ਪਹਿਲਾਂ ਮਟੈਲ ਨੇ ਹੈਲੋ ਬਾਰਬੀ ਨਾਂ ਦੀ ਇੱਕ ਇੰਟਰਨੈਟ ਨਾਲ ਜੁੜੀ ਡੋਰਬੀ ਬਾਲ ਲਾਂਚ ਕੀਤੀ ਸੀ, ਜੋ ਬੱਚਿਆਂ ਦੀਆਂ ਗੱਲਾਂ ਸੁਣਦੀ ਸੀ ਤੇ ਏ ਆਈ ਦੇ ਜ਼ਰੀਏ ਉਹਨਾਂ ਨੂੰ ਜਵਾਬ ਦਿੰਦੀ ਸੀ। ਲੇਕਿਨ ਇਹ ਪ੍ਰਯੋਗ ਅਸਫਲ ਰਿਹਾ, ਫੇਲ ਹੋ ਗਿਆ। ਸੁਰੱਖਿਆ ਖਾਮੀਆਂ ਦੇ ਚੱਲਦਿਆਂ ਇਸ ਨੂੰ ਬੰਦ ਕਰਨਾ ਪਿਆ। ਹੁਣ ਮਟੈਲ ਅਤੇ ਓਪਨ ਏ ਆਈ ਨੇ ਮਿਲ ਕੇ ਫਿਰ ਏ ਆਈ ਟੌਇਜ਼ ਲਿਆਉਣ ਦੀ ਤਿਆਰੀ ਕੀਤੀ ਹੈ। ਇਸ ਵਾਰ ਉਹਨਾਂ ਦਾ ਦਾਅਵਾ ਕਿ ਇਹ ਖਿਡੌਣੇ ਇਨੋਵੇਸ਼ਨ, ਪ੍ਰਾਈਵੇਸੀ ਤੇ ਸੇਫਟੀ ਨੂੰ ਧਿਆਨ ਦੇ ਵਿੱਚ ਰੱਖ ਕੇ ਬਣਾਏ ਜਾਣਗੇ। ਲੇਕਿਨ ਸਵਾਲ ਉਹੀ ਹੈ ਕਿ ਇਹ ਬੱਚਿਆਂ ਦੇ ਲਈ ਇਹ ਸਮਾਰਟ ਟੋਏ ਦੀ ਜ਼ਰੂਰਤ ਹੈ? ਕੀ ਇਹ ਬੱਚਿਆਂ ਦੀ ਕਲਪਨਕ ਸ਼ਕਤੀ ਨੂੰ, ਉਹਨਾਂ ਦੀ ਕਲਪਨਾ ਨੂੰ, ਇਮੈਜੀਨੇਸ਼ਨ ਨੂੰ ਵਧਾਉਂਦੇ ਨੇ ਜਾਂ ਸੀਮਤ ਕਰਦੇ ਨੇ ਜਾਂ ਘਟਾਉਂਦੇ ਨੇ? ਇਸ ਦੌਰਾਨ ਇਸ ਰਿਪੋਰਟ ਦੇ ਵਿੱਚ ਕਈ ਸਾਰੇ ਤੱਥ ਨੇ ਤੇ ਜਿਸ ਮੁਤੱਲਕ ਕਿ ਅੱਜ ਦੇ ਏ ਆਈ ਟੁਆਇਜ਼ ਬੱਚਿਆਂ ਦੇ ਲਈ ਕਿੰਨੇ ਉਪਯੋਗੀ ਨੇ ਤੇ ਕਿੰਨੇ ਦੁਰਉਪਯੋਗੀ ਨੇ। ਇਸ ਸੰਬੰਧੀ ਫੈਕਟਰ ਇੱਕ ਇਹ ਹੈ ਕਿ ਏ ਆਈ ਖਿਡੌਣਿਆਂ ਦੇ ਵਿੱਚ ਸੁਰੱਖਿਆ ਜੋ ਸਭ ਤੋਂ ਵੱਡੀ ਚੁਣੌਤੀ ਹੈ। ਵੀਹ ਸੌ ਪੰਦਰਾਂ ਦੇ ਵਿੱਚ ਮਟੈਲ ਨੇ ਹੈਲੋ ਬਾਰਬੀ ਲਾਂਚ ਕੀਤੀ ਸੀ। ਇਹ ਡਾਲ ਬੱਚਿਆਂ ਦੀਆਂ ਗੱਲਾਂ ਸੁਣਦੀ ਸੀ ਤੇ ਫਿਰ ਏ ਆਈ ਤਕਨੀਕ ਦੇ ਜ਼ਰੀਏ ਇੰਟਰਨੈਟ ਤੇ ਉਹਨਾਂ ਦਾ ਜਵਾਬ ਦਿੰਦੀ ਸੀ। ਲੇਕਿਨ ਜਲਦੀ ਹੀ ਸੁਰੱਖਿਆ ਇਸ਼ਤਿਹਾਰਾਂ ਦੇ ਵਿੱਚ ਇਸ ਦੀਆਂ ਖਾਮੀਆਂ ਨਿਕਲੀਆਂ, ਸੌਰੀ, ਸੁਰੱਖਿਆ ਮਾਹਰਾਂ ਨੇ ਇਸ ਦੇ ਵਿੱਚ ਖਾਮੀਆਂ ਲੱਭੀਆਂ। ਖੋਜ ਦੇ ਵਿੱਚ ਇਹਨਾਂ ਖੋਜੀਆਂ ਨੇ ਲੱਭਿਆ ਕਿ ਕੋਈ ਵੀ ਹੈਕਰ ਇਸ ਡੋਲ ਦੇ ਜ਼ਰੀਏ ਬੱਚਿਆਂ ਨੂੰ ਗੱਲਬਾਤ ਦੇ ਰਾਹੀਂ ਗਲਤ ਗੱਲਾਂ ਸਿਖਾ ਸਕਦਾ ਹੈ ਤੇ ਉਹਨਾਂ ਬੱਚਿਆਂ ਤੋਂ ਉਹਨਾਂ ਦੀਆਂ ਨਿੱਜੀ ਜਾਣਕਾਰੀਆਂ ਚੁਰਾ ਸਕਦਾ। ਮਤਲਬ ਤੁਹਾਡੇ ਘਰ 'ਚ ਕੌਣ-ਕੌਣ ਹੈ, ਤੁਹਾਡੇ ਮਾਂ-ਪਿਓ ਕੀ ਕਰਦੇ ਨੇ, ਤੁਹਾਡੇ ਘਰ 'ਚ ਡਾਲਰ ਕਿੰਨੇ ਨੇ, ਤੁਹਾਡੇ ਘਰ 'ਚ ਸੋਨੇ ਦੇ ਗਹਿਣੇ ਕਿੰਨੇ ਨੇ। ਜਾਣੀ ਕਿ ਹੈਕਰਾਂ ਦੇ ਰਾਹੀਂ ਉਹ ਜਿਹੜੀ ਬੇਬੀ ਡੋਲ ਬਣਾਈ ਗਈ ਹੈ, ਉਹ ਬੱਚਿਆਂ ਤੋਂ ਪ੍ਰਾਈਵੇਸੀ ਲੀਕ ਕਰਾ ਸਕਦੀ ਹੈ। ਜਾਣੀ ਹੈਕਰ ਇੱਕ ਟੋਏ ਨੂੰ, ਆਨਲਾਈਨ ਟੋਏ ਹੈ, ਉਸ ਨੂੰ ਹੈਕ ਕਰ ਲੈਣ ਤੇ ਉਸ ਦੇ ਜ਼ਰੀਏ ਬੱਚੇ ਕਿਉਂਕਿ ਭੋਲੇ ਹੁੰਦੇ ਨੇ, ਸਭ ਦੱਸ ਦਿੰਦੇ ਨੇ ਕਿ ਘਰ 'ਚ ਕੀ ਕੀ ਹੈ, ਸਾਡੇ ਮਾਂ ਪਿਓ ਕਿੱਦਾਂ ਨੇ, ਘਰ 'ਚ ਹੋਰ ਕੌਣ ਕੌਣ ਹੈ, ਤੁਹਾਡਾ ਅਕਾਊਂਟ ਨੰਬਰ ਦੱਸੋ, ਇਹ ਕਰੋ, ਵੋ ਕਰੋ। ਸੋ ਇਸ ਕਰਕੇ ਸੁਰੱਖਿਆ ਮਾਹਰਾਂ ਦੇ ਮੱਦੇਨਜ਼ਰ ਇਹ ਖਿਡੌਣਾ ਫੇਲ ਹੋ ਗਿਆ ਸੀ ਤੇ ਇਸ ਸੰਬੰਧੀ ਇਹ ਜਿਹੜੀ ਹੈਲੋ ਬਾਰਬੀ ਸੀ, ਇਸ ਦੀ ਖੇਡ ਨੂੰ ਖਤਮ ਕਰਨਾ ਪਿਆ।
ਇਸ ਸੰਬੰਧੀ ਗ੍ਰਿਮਸ ਅਤੇ ਐਲਨ ਮਸਕ ਦੇ ਬੇਟੇ ਗ੍ਰਿਮਸ ਨੇ ਐਲਨ ਮਸਕ ਦੇ ਬੇਟੇ ਤੋਂ ਪ੍ਰੇਰਿਤ ਹੋ ਕੇ ਇੱਕ ਏ ਆਈ ਟੋਏ ਬਣਾਇਆ ਜਿਸ ਦਾ ਨਾਮ ਸੀ ਗ੍ਰੋਕ। ਇਹ ਰੈਕਟ ਦੀ ਆਕਾਰ ਦਾ ਇੱਕ ਸੌਫਟ ਟੋਏ ਆ ਜੋ ਬੱਚਿਆਂ ਦੀਆਂ ਗੱਲਾਂ ਸਮਝ ਕੇ ਉਹਨਾਂ ਦਾ ਜਵਾਬ ਦਿੰਦਾ। ਸ਼ੁਰੂਆਤ ਦੇ ਵਿੱਚ ਤਾਂ ਬੱਚਾ ਹੈਰਾਨ ਹੁੰਦਾ ਹੈ ਕਿ ਟੋਏ ਉਹਦੀਆਂ ਗੱਲਾਂ ਨੂੰ ਯਾਦ ਰੱਖਦਾ ਕਿ ਮੈਂ ਕਿਸ ਸਮੇਂ ਕੀ ਪੁੱਛਿਆ ਸੀ, ਲੇਕਿਨ ਜਲਦੀ ਹੀ ਇਹ ਉਸ ਨੂੰ ਅਜੀਬ ਲੱਗਦਾ ਕਿ ਇਹ ਟੋਏ ਬੇਮਤਲਬ ਦੀਆਂ ਗੱਲਾਂ ਕਰਨ ਲੱਗਿਆ। ਆਖਰ ਇਸ ਟੋਏ ਨੂੰ ਉਸਨੇ ਬੰਦ ਕਰ ਦਿੱਤਾ। ਫੈਕਟਰ ਤਿੰਨ ਕਿ ਏ ਆਈ ਤਕਨੀਕ ਤਾਕਤਵਰ ਹੈ ਜਾਂ ਬੱਚਿਆਂ ਦੀ ਕਲਪਨਾ ਸ਼ਕਤੀ? ਕੀ ਏ ਆਈ ਤਕਨੀਕ ਬੱਚਿਆਂ ਦੀ ਕਲਪਨਾ ਸ਼ਕਤੀ, ਉਹਨਾਂ ਦੀ ਇਮੈਜੀਨੇਸ਼ਨ ਤੋਂ ਤਾਕਤਵਰ ਹੈ? ਓਰੇਗਨ ਸਟੇਟ ਯੂਨੀਵਰਸਿਟੀ ਦੇ ਖੋਜੀ ਨੋਮੀ ਔਇਗਰ ਦੇ ਮੁਤਾਬਕ ਬੱਚਿਆਂ ਦੀ ਕਲਪਨਾ ਸ਼ਕਤੀ ਪੂਰੀ ਤਰ੍ਹਾਂ ਸਮਰੱਥ ਹੈ। ਉਹ ਬਿਨਾਂ ਕਿਸੇ ਤਕਨੀਕ ਦੇ ਕਿਸੇ ਵੀ ਖਿਡੌਣੇ ਨੂੰ ਜੀਵਤ ਬਣਾ ਲੈਂਦੇ ਨੇ। ਇਸ ਦੌਰਾਨ ਉਹ ਮੈਂ ਅਤੇ ਮੇਰੀ ਵਾਈਫ ਇੱਕ ਦਿਨ ਬੈਠੇ ਗੱਲਾਂ ਕਰਦੇ ਸੀ, ਉਹ ਬਚਪਨ ਦੀਆਂ ਗੱਲਾਂ ਚੱਲ ਪਈਆਂ ਕਿ ਕੁੜੀਆਂ ਦੀ ਪਸੰਦੀਦਾ ਖੇਡ ਹੁੰਦੀ ਹੈ ਲੱਕੜ ਦੇ ਖਿਡੌਣੇ। ਉਹਦੇ ਵਿੱਚ ਵੇਲਣਾ, ਚੱਕਲਾ, ਖੁਰਚਣਾ, ਚਿਮਟਾ। ਉਹ ਕਹਿੰਦੀ ਅਸੀਂ ਵੀ ਖੇਡਦੇ ਹੁੰਦੇ ਸੀ, ਘਰ 'ਚ ਟਾਹਲੀ ਹੁੰਦੀ ਸੀ ਅਤੇ ਟਾਹਲੀ ਦੇ ਕੱਚੇ ਕੱਚੇ ਪੱਤੇ ਤੋੜ ਲੈਣੇ ਅਤੇ ਉਹਨਾਂ ਦੇ ਪਰੌਂਠੇ ਬਣਾ ਲੈਣੇ ਕਿ ਆਹ ਪਰੌਂਠੇ ਆ ਜੀ। ਉਹਨਾਂ ਨੂੰ ਹਲਕੇ ਜਿਹੇ ਗਿੱਲੇ ਕਰਕੇ ਧੋਣਾ, ਫਿਰ ਉਹਨਾਂ 'ਤੇ ਲੂਣ ਭੁੱਕ ਲੈਣਾ, ਫਿਰ ਉਹ ਖੇਡਣਾ, ਲਓ ਭੈਣ ਜੀ ਤੁਸੀਂ ਸਾਡੇ ਘਰੇ ਆਓ, ਤੁਸੀਂ ਫੁਲਕਾ ਖਾਓਗੇ, ਪਰੌਂਠਾ ਖਾਓਗੇ। ਉਹ ਬੱਚੀਆਂ ਨੇ ਕਹਿੰਦੇ ਉਹ ਪੱਤੇ ਚੱਬੀ ਜਾਣੇ। ਹਾਲਾਂਕਿ ਟਾਹਲੀ ਦੇ ਪੱਤੇ ਇੱਕ ਮੈਡੀਸਨ ਵੀ ਹੈ, ਕਿਉਂਕਿ ਪਿੱਛੇ ਜੇ ਇਹ ਸਿਰਫ ਆਯੁਰਵੈਦ 'ਚ ਹੀ ਨਹੀਂ, ਟਾਹਲੀ ਦੇ ਫੁੱਲ, ਟਾਹਲੀ ਦਾ ਸ਼ਹਿਦ ਬਹੁਤ ਕਮਾਲ ਦਾ ਹੁੰਦਾ, ਟਾਹਲੀ ਦੇ ਫੁੱਲਾਂ ਤੋਂ ਬਣਦਾ ਜੋ। ਟਾਹਲੀ ਦੇ ਪੱਤਿਆਂ ਦੇ ਵਿੱਚ ਵੀ ਆਪਣੇ ਗੁਣ ਨੇ, ਟਾਹਲੀ ਦੇ ਬੀਜਾਂ 'ਚ ਆਪਣੇ ਗੁਣ ਨੇ। ਅਤੇ ਇਸ ਦੌਰਾਨ ਕਈ ਸਾਲ ਪਹਿਲਾਂ ਮੈਂ ਉਦੋਂ ਅਕਾਲ ਚੈਨਲ 'ਤੇ ਕੰਮ ਕਰਦਾ ਸੀ, ਇੱਕ ਰਿਪੋਰਟ ਬਣਾਈ ਸੀ ਕਿ ਉਸ ਵਕਤ ਇੰਡੀਅਨ ਐਕਸਪ੍ਰੈਸ 'ਚ ਇੱਕ ਰਿਪੋਰਟ ਛਪੀ ਸੀ ਕਿ ਟਾਹਲੀ ਚੋਂ ਦੇ ਬੀਜਾਂ ਤੋਂ ਜਾਂ ਫੁੱਲਾਂ ਤੋਂ ਨਿਕਲਦੇ ਤੇਲ ਨਾਲ ਇੱਕ ਅੰਗਰੇਜ਼ੀ ਮੈਡੀਸਨ ਬਣਦੀ ਹੈ ਹੱਡਾਂ ਦੀ ਮਜ਼ਬੂਤੀ ਵਾਸਤੇ। ਸੋ ਇਹ ਸਾਲਟ ਉਹਨਾਂ ਚੀਜ਼ਾਂ ਤੋਂ ਲੈਂਦੇ ਨੇ। ਖੈਰ, ਯਾਨੀ ਬੱਚੇ ਕਲਪਨਾ ਦੇ ਵਿੱਚ ਹੀ ਜਿਵੇਂ ਖੂਹ ਕਿਆਰੇ ਨੇ, ਉਹ ਆ ਮੇਰਾ ਕਿੱਲਾ ਜਾਂ ਉਹ ਟਰੈਕਟਰ, ਯਾਨੀ ਬੱਚੇ ਕਲਪਨਾ ਕਲਪਨਾ ਦੇ ਵਿੱਚ ਹੀ ਇੱਕ ਟੋਆਏ ਨੂੰ ਆਪਣੇ ਸਹੇਲੀ ਬਣਾ ਲੈਂਦੇ ਨੇ ਜਾਂ ਮਿੱਤਰ ਬਣਾ ਲੈਂਦੇ ਨੇ। ਉਹਨਾਂ ਦੀ ਕਲਪਨਾ ਬਹੁਤ ਸਟਰੋਂਗ ਹੁੰਦੀ ਹੈ। ਹੁਣ ਸਵਾਲ ਹੈ ਕਿ ਇਹ ਏ ਆਈ ਤਕਨੀਕ ਕੀ ਉਹਨਾਂ ਦੀ ਕਲਪਨਾ ਤੋਂ ਵੀ ਵੱਡੀ ਹੈ ਜਾਂ ਉਹਨਾਂ ਦੀ ਕਲਪਨਾ ਨੂੰ ਸ਼ਾਰਪ ਕਰੇਗੀ ਜਾਂ ਖੁੰਢਾ ਕਰੇਗੀ, ਤਿੱਖਾ ਕਰੇਗੀ ਜਾਂ ਖੁੰਢਾ ਕਰੇਗੀ? ਸੋ ਇਸ ਸੰਬੰਧੀ ਔਰਗਨ ਸਟੇਟ ਯੂਨੀਵਰਸਿਟੀ ਦੇ ਖੋਜੀ ਨਿਓਮੀ ਆਈਗਰ ਦੇ ਮੁਤਾਬਕ, ਔਰੀਗਨ ਸਟੇਟ ਸੌਰੀ, ਬੱਚਿਆਂ ਦੀ ਕਲਪਨਾ ਸ਼ਕਤੀ ਪੂਰੀ ਤਰ੍ਹਾਂ ਸਮਰੱਥ ਹੈ। ਬੱਚੇ ਬਿਨਾਂ ਕਿਸੇ ਤਕਨੀਕ ਦੇ ਵੀ ਖਿਡੌਣਿਆਂ ਨੂੰ ਜੀਵਤ ਬਣਾ ਲੈਂਦੇ ਨੇ ਕਿ ਆਹ ਮੇਰੀ ਡੋਲ ਹੈ, ਆਹ ਹੁਣ ਦੁੱਧ ਪੀਂਦੀ ਆ, ਹੁਣ ਹੱਸਦੀ ਆ, ਹੁਣ ਰੋਂਦੀ ਆ। ਸੋ ਏ ਆਈ ਟੋਇਜ਼ ਇੱਕ ਤੈਅ ਸਕ੍ਰਿਪਟ ਜਾਂ ਡਾਟੇ ਦੇ ਆਧਾਰ 'ਤੇ ਹੀ ਕੰਮ ਕਰਦੇ ਨੇ। ਜੋ ਉਹਨਾਂ 'ਚ ਪਾਇਆ ਗਿਆ, ਉਹਨਾਂ ਨੇ ਓਨਾ ਹੀ ਬੋਲਣਾ। ਉਹ ਬੱਚਿਆਂ ਦੇ ਨੂੰ ਆਪਣੇ ਮਨ ਦੀਆਂ ਕਹਾਣੀਆਂ ਘੜਦੇ ਨੇ। ਇਸ ਲਈ ਇਹ ਜ਼ਰੂਰੀ ਨਹੀਂ ਕਿ ਏ ਆਈ ਟੁਆਇਜ਼ ਬੱਚਿਆਂ ਲਈ ਹਮੇਸ਼ਾ ਬਿਹਤਰ ਹੋਣ, ਉਹ ਉਹਨਾਂ ਦੀ ਕਲਪਨਾ ਨੂੰ ਵੀ ਖੁੰਢਾ ਕਰਨਗੇ। ਬੱਚੇ ਅਗਰ ਆਪ ਕਲਪਨਾ ਕਰਦੇ ਨੇ ਤਾਂ ਜ਼ਿਆਦਾ ਸ਼ਾਰਪ ਹੋ ਸਕਦੇ ਨੇ। ਜੇ ਉਹ ਸਾਰੇ ਹੀ ਟੁਆਏ 'ਤੇ ਨਿਰਭਰ ਹੋ ਗਏ, ਜਿਵੇਂ ਅਸੀਂ ਕੈਲਕੂਲੇਟਰ 'ਤੇ ਨਿਰਭਰ ਹੋ ਗਏ ਹਾਂ ਨਾ, ਅਸੀਂ ਹੁਣ ਪਹਾੜੇ ਭੁੱਲ ਗਏ ਹਾਂ। ਇਸੇ ਦੌਰਾਨ ਫੈਕਟਰ ਪੰਜ, ਟੋਨੀ ਬਾਕਸ ਆਡੀਓ ਟੁਆਏ ਜੋ ਬੱਚਿਆਂ ਨੂੰ ਪਸੰਦ ਆਉਂਦਾ। ਮੈਂ ਤਸਵੀਰਾਂ ਤਾਂ ਨਹੀਂ ਦਿਖਾ ਸਕਾਂਗਾ, ਵੈਸੇ ਹੀ ਤੁਹਾਨੂੰ ਦੱਸ ਰਿਹਾ, ਸਾਰੇ ਟੁਆਇਜ਼ ਨੇ। ਅਤੇ ਇਹ ਜਿਹੜਾ ਟੋਨੀ ਬਾਕਸ ਆਡੀਓ ਟੁਆਏ ਹੈ ਜੋ ਬੱਚਿਆਂ ਨੂੰ ਬਹੁਤ ਪਸੰਦ ਆਉਂਦਾ, ਸਕਰੀਨ ਫ੍ਰੀ ਆਡੀਓ ਪਲੇਅਰ ਹੈ। ਟੋਨੀ ਬਾਕਸ ਦੇ ਵਿੱਚ ਛੋਟੇ ਛੋਟੇ ਕਰੈਕਟਰ ਫਿਗਰ ਹੁੰਦੇ ਨੇ ਜਿਹੜੇ ਬਾਕਸ 'ਤੇ ਰੱਖ ਕੇ ਕਹਾਣੀਆਂ ਅਤੇ ਗਾਣੇ ਸੁਣਾਏ ਜਾ ਸਕਦੇ ਨੇ। ਇਹ ਕ੍ਰੀਏਟਿਵ ਟੋਨਿਕਸ ਹੁੰਦੇ ਨੇ ਜਿਸ ਦੌਰਾਨ ਪੇਰੈਂਟਸ ਆਪਣੀ ਆਵਾਜ਼ ਦੇ ਵਿੱਚ ਉੱਥੇ ਰਿਕਾਰਡ ਕਰ ਸਕਦੇ ਨੇ। ਬੱਚੇ ਆਪਣੀ ਦਾਦੀ ਜਾਂ ਨਾਨੀ ਦੀਆਂ ਕਹਾਣੀਆਂ ਇਸ ਤਰ੍ਹਾਂ ਹੀ ਸੁਣ ਸਕਦੇ ਨੇ, ਭਾਵੇਂ ਉਹ ਕੋਲ ਵੀ ਨਾ ਹੋਣ। ਸੋ ਇਸ ਲਈ ਇਹ ਟੋਆਏ ਬੱਚਿਆਂ ਨੂੰ ਇੰਟਰੈਕਟ ਅਨੁਭਵ ਦਿੰਦੇ ਨੇ। ਜਾਣੀ ਇੱਕ ਛੋਟਾ ਜਿਹਾ ਲੱਕੜ ਦਾ ਟੇਬਲ ਬਣਾਇਆ, ਉਹ 'ਤੇ ਇੱਕ ਛੋਟਾ ਜਿਹਾ ਟੋਆਏ ਆ, ਉਹ ਬੋਲੀ ਜਾਂਦਾ। ਜਿਹੜੀ ਤੁਹਾਡੀ ਦਾਦੀ ਨੇ ਜਾਂ ਕਿਸੇ ਮੇਰੇ ਵਰਗੇ ਬਰੋਡਕਾਸਟ ਨੇ ਕੋਈ ਕਹਾਣੀ ਬੱਚਿਆਂ ਦੀ ਸੁਣਾਈ ਹੈ, ਉਹ ਬੱਚਾ ਉਹ ਕਹਾਣੀ ਉਹ 'ਚ ਫੀਡ ਕਰ ਦਿਓ, ਉਹ ਬੱਚਾ ਤੁਹਾਨੂੰ ਕਹਾਣੀ ਸੁਣਾਏਗਾ। ਉਹ ਟੋਆਏ ਮਤਲਬ ਬੱਚੇ ਦੇ ਰੂਪ ਦੇ ਵਿੱਚ ਆਵਾਜ਼ ਤੁਹਾਡੀ ਨਾਨੀ ਦੀ ਜਾਂ ਤੁਹਾਡੀ ਦਾਦੀ ਦੀ ਆਏਗੀ। ਫੈਕਟਰ ਪੰਜ, ਇੱਕ ਯੂਟੋ ਪਲੇਅਰ ਹੈ। ਇਸ ਸੰਬੰਧੀ ਯੂਟੋ ਪਲੇਅਰ ਇਹ ਵੀ card based A I audio toy ਹੈ। ਯੂਟੋ ਪਲੇਅਰ ਯਾਨੀ ਕਿ ਯੂਟੋ ਇੱਕ ਮਿੰਨੀ ਟੋਨੀ ਬਾਕਸ ਹੈ, ਲੇਕਿਨ ਇਸ ਦੇ ਵਿੱਚ ਕਈ ਕਾਰਡ ਵਰਤੇ ਜਾਂਦੇ ਨੇ, ਜਿਵੇਂ ਆਪਾਂ ਮੈਮਰੀ ਕਾਰਡ ਪਾਉਂਦੇ ਹਾਂ। ਡਿਸਪਲੇ ਲੋ ਰੈਜ਼ੋਲੂਸ਼ਨ ਉਸ ਦਾ ਹੁੰਦਾ, ਸਿਰਫ ਇੱਕ ਘੜੀ ਜਾਂ ਸਿੰਪਲ ਆਈਕਨ ਦਿਸਦੇ ਨੇ। ਯੋਟੋ ਨੇ ਏ ਆਈ ਸਟੋਰੀ ਜਨਰੇਟਰ ਦਾ ਬੀਟਾ ਵਰਜ਼ਨ ਲਾਂਚ ਕੀਤਾ, ਜਿਸ ਦੇ ਵਿੱਚ ਪੇਰੈਂਟਸ ਆਪਣੇ ਬੱਚਿਆਂ ਦੇ ਲਈ ਕਸਟਮ ਕਹਾਣੀਆਂ ਬਣਾ ਸਕਦੇ ਨੇ। ਇਹ ਟੋਏ ਬੱਚਿਆਂ ਨੂੰ ਸਕਰੀਨ ਤੋਂ ਦੂਰ ਰੱਖਦਾ, ਯਾਨੀ ਉਹ ਇੱਕ ਟੋਏ ਨੇ, ਉਹਦੇ 'ਚ ਬੱਚੇ ਨੂੰ ਮੋਬਾਇਲ 'ਤੇ ਜਾਣ ਦੀ ਲੋੜ ਨਹੀਂ, ਉਹ ਟੋਏ ਹੀ ਉਹਨਾਂ ਨੂੰ ਜਿਹੜੀਆਂ ਕਹਾਣੀਆਂ ਤੁਸੀਂ ਉਹਦੇ 'ਚ ਪਾ ਦਿੱਤੀਆਂ ਉਹ ਬੈਠਾ ਸੁਣਾਉਂਦਾ ਰਹਿੰਦਾ। ਬੱਚੇ ਉਸ ਟੋਏ ਨੂੰ ਖੇਡੀ ਜਾਂਦੇ ਨੇ, ਜਾਣੀ ਕਿ ਆਪਿਆਂ ਨੇ ਮਾਪਿਆਂ ਨੂੰ ਫਿਰ ਮਿਸ ਨਹੀਂ ਕਰਦੇ। ਹੁਣ ਇਹ ਪੇਰੈਂਟ ਦੀ ਜਿਹੜੀ ਭੂਮਿਕਾ, ਸਮਾਰਟ ਟੋਏ ਚੁਣਦਿਆਂ ਹੀ ਸਾਨੂੰ ਸਤਰਕ ਰਹਿਣਾ ਵੀ ਜ਼ਰੂਰੀ ਹੈ, ਕਿਉਂਕਿ ਏ ਆਈ ਟੋਏ ਚੁਣਦੇ ਵਕਤ, ਏ ਆਈ ਖਿਡੌਣੇ ਚੁਣਦੇ ਵਕਤ ਪੇਰੈਂਟਸ ਨੂੰ ਸੁਚੇਤ ਰਹਿਣਾ ਚਾਹੀਦਾ। ਸਿਰਫ ਬ੍ਰਾਂਡ ਜਾਂ ਤਕਨੀਕ ਦੇਖ ਕੇ ਟੋਏ ਨਾ ਖਰੀਦੋ, ਬਲਕਿ ਇਹ ਟੋਏ ਬੱਚੇ ਦੀ ਉਮਰ, ਉਸ ਦੀ ਰੁਚੀ, ਉਸ ਦੇ ਵਿਕਾਸ ਦੇ ਅਨੁਕੂਲ ਨੇ ਜਾਂ ਨਹੀਂ, ਇਹ ਸੋਚ ਕੇ ਖਰੀਦੋ। ਇਸ ਦੌਰਾਨ ਇਹ ਟੋਏ ਬੱਚਿਆਂ ਦੀ ਕਲਪਨਾ ਸ਼ਕਤੀ ਨੂੰ ਵਧਾਉਂਦੇ ਨੇ ਜਾਂ ਉਸ ਨੂੰ ਸੀਮਿਤ ਕਰਦੇ ਨੇ, ਕਿਉਂਕਿ ਉਸ ਦੇ ਵਿੱਚ ਜਿਹੜਾ ਡਾਟਾ ਸਿਕਿਉਰਿਟੀ ਉਸ ਦਾ ਧਿਆਨ ਰੱਖਿਆ ਗਿਆ। ਇਹ ਟੋਏ ਸਕਰੀਨ ਟਾਈਮ ਵਧਾ ਰਹੇ ਨੇ ਜਾਂ ਘੱਟ ਕਰ ਰਹੇ ਨੇ, ਇਹ ਵੀ ਸੋਚਣਾ ਬਣਦਾ। ਆਖਰ ਕਿਉਂ ਇਸ ਟੋਏ ਦਾ ਮਕਸਦ ਬੱਚਿਆਂ ਨੂੰ ਖੁਸ਼ ਕਰਨਾ ਤੇ ਉਹਨਾਂ ਦਾ ਵਿਕਾਸ ਕਰਨਾ ਹੋਣਾ ਚਾਹੀਦਾ, ਨਾ ਕਿ ਸਿਰਫ ਤਕਨੀਕ ਦਿਖਾਉਣਾ। ਸੋ ਇਸ ਕਰਕੇ ਇਹ ਜੋ ਸਿਲਸਿਲਾ ਹੋਇਆ।
ਉਹ ਸਮੇਂ ਦੀਆਂ ਗੱਲਾਂ ਨੇ। ਉਧਰ ਜਿਹੜੀਆਂ ਐਪ ਟੈਕਸੀ ਸੇਵਾਵਾਂ ਨੇ, ਉਹਨਾਂ ਦੇ ਵਿੱਚ ਨਵੀਆਂ ਗਾਈਡਲਾਈਨ ਭਾਰਤ ਸਰਕਾਰ ਨੇ ਜਾਰੀ ਕਰ ਦਿੱਤੀਆਂ ਨੇ। ਇਸ ਸੰਬੰਧੀ ਇੱਕ ਘੱਟ ਸੱਠ ਫੀਸਦੀ ਲੋਕਾਂ ਦਾ ਕਹਿਣਾ ਕਿ ਇਹਨਾਂ ਸੇਵਾਵਾਂ ਦਾ ਅਨੁਭਵ ਬੁਰਾ ਆਇਆ। ਹਾਲਾਂਕਿ ਇਹ ਟੈਕਸੀ ਬੜੀ ਬਿਹਤਰ ਸਾਧਨ ਸਾਬਤ ਹੋ ਰਹੀ ਹੈ। ਖੈਰ ਲਓ ਦੋਸਤੋ, ਇਸ ਦੇ ਨਾਲ ਹੀ ਫਿਰ ਹੁਣ ਆਪਾਂ ਕਰੀਏ ਸਮਾਪਤੀ ਤੇ ਸਭ ਵੀਰਾਂ ਦਾ ਧੰਨਵਾਦ ਤੇ ਵਧਾਈਆਂ ਪੰਜਾਬ ਨੂੰ। ਸੋ ਤਨਵੀ ਨੇ ਜੋ ਕਮਾਲ ਕੀਤੀ ਪੰਜਾਬ ਦੀ ਧਿਆਣੀ ਨੇ, ਸੋਲਾਂ ਸਾਲ ਦੀ ਉਮਰ ਦੇ ਵਿੱਚ ਬੈਡਮਿੰਟਨ ਦੇ ਖੇਤਰ ਦੇ ਵਿੱਚ ਜੋ ਪ੍ਰਾਪਤੀਆਂ ਇਸ ਬੱਚੀ ਨੇ ਕੀਤੀਆਂ ਨੇ, ਉਹਦੀਆਂ ਬਹੁਤ-ਬਹੁਤ ਮੁਬਾਰਕਾਂ ਉਸ ਦੇ ਪਰਿਵਾਰ ਨੂੰ। ਤੇ ਇਸ ਕਰਕੇ ਇਹ ਜਿਹੜੀਆਂ ਇੱਕ ਪਾਸੇ ਏਡੀਆਂ ਨੈਗੇਟਿਵ ਖਬਰਾਂ ਨੇ ਤੇ ਦੂਸਰੇ ਪਾਸੇ ਇਹ ਬੱਚੀ ਬੈਡਮਿੰਟਨ ਦੇ ਖੇਤਰ ਦੇ ਵਿੱਚ ਜੱਗ ਜਿੱਤ ਚੁੱਕੀ ਹੈ, ਇਹ ਆਪਣੇ ਆਪ ਦੇ ਵਿੱਚ ਤਨਵੀ ਤੇ ਉਸ ਦੀ ਮਾਂ ਮੀਨਾ ਸ਼ਰਮਾ ਦੀ ਵੱਡੀ ਪ੍ਰਾਪਤੀ ਹੈ। ਸੋ ਹੁਸ਼ਿਆਰਪੁਰ ਨਾਲ ਸੰਬੰਧਿਤ ਇਹ ਬੱਚੀ ਜਿਹੜੀ ਪੀ ਵੀ ਸਿੰਧੂ ਤੇ ਸਾਇਨਾ ਨਹਿਵਾਲ ਬਣਦੀ ਜਾ ਰਹੀ ਹੈ, ਇਸ ਦੀ ਪ੍ਰਾਪਤੀ ਤੇ ਸਮੁੱਚੇ ਪੰਜਾਬ ਨੂੰ ਮਾਣ ਹੈ। ਸੋ ਤਨਵੀ ਸ਼ਰਮਾ ਨੇ ਬੀ ਡਬਲਿਊ ਐਫ ਸੁਪਰ ਤਿੰਨ ਸੌ ਯੂ ਐਸ ਓਪਨ ਪੱਚੀ ਦੇ ਵਿੱਚ ਉਪ ਜੇਤੂ ਹਾਸਲ ਹੈ, ਸੋਲਾਂ ਸਾਲ ਉਮਰ ਹੈ ਤੇ ਜਿਸ ਨੇ ਬੈਡਮਿੰਟਨ ਦੇ ਖੇਤਰ ਦੇ ਵਿੱਚ ਆਪਣਾ ਨਾਂ ਕਮਾਇਆ, ਜਿਸ ਅਧੀਨ ਉਹ ਜੂਨੀਅਰ ਬੈਡਮਿੰਟਨ ਦੀ ਵਿਸ਼ਵ ਰੈਂਕਿੰਗ ਦੇ ਵਿੱਚ ਪਹਿਲੇ ਨੰਬਰ ਤੇ ਪੁੱਜ ਗਈ ਹੈ। ਸੋ ਇਹ ਵੀ ਮੁਬਾਰਕ ਹੋਵੇ। ਤੇ ਲਓ ਦੋਸਤੋ, ਇਸ ਦੇ ਨਾਲ ਹੀ ਫਿਰ ਵਕਤ ਕਹਿੰਦਾ ਕਿ ਤੁਹਾਡੇ ਤੋਂ ਲਈਏ ਆਗਿਆ। ਅੱਜ ਜਾਗ ਬੜੀ ਸਵਖਤੇ ਦੀ ਖੁੱਲ੍ਹੀ ਹੈ, ਤਿੰਨ ਵਜੇ ਸਾਢੇ ਤਿੰਨ ਵਜੇ ਦੀ ਜਾਗ ਖੁੱਲ੍ਹੀ ਹੈ ਅੱਜ। ਸੈਰ ਸੂਰ ਚੰਗੀ ਹੋਈ, ਐਕਸਰਸਾਈਜ਼ ਵਧੀਆ ਹੋਈ, ਕੰਮ ਕਾਜ ਵਧੀਆ ਹੋਏ, ਬਾਗਬਾਨੀ ਹੋਈ ਤੇ ਕੁਝ ਕਹਾਣੀਆਂ ਪੜ੍ਹੀਆਂ। ਕੋਸ਼ਿਸ਼ ਕਰਾਂਗੇ ਕਿ ਹੁਣ ਸ਼ਾਮ ਨੂੰ ਵੀ ਤੁਹਾਨੂੰ ਕੋਈ ਕਹਾਣੀ ਕੂਣੀ ਸੁਣਾ ਦਿਆ ਕਰੀਏ, ਮੇਰੇ ਖਿਆਲ ਰਿਕਾਰਡਡ ਸੁਣਾ ਦਿਆ ਕਰੀਏ। ਉਸ ਪਾਸੇ ਮੈਂ ਸੋਚਦਾ ਸੀ ਤੇ ਜਲਦ ਕਹਾਣੀਆਂ ਸ਼ੁਰੂ ਕਰਾਂਗੇ ਤੇ ਰਿਕਾਰਡਡ ਕਰਾਂਗੇ, ਲਾਈਵ ਕਰਨਾ ਤਾਂ ਜੇ ਔਖਾ ਹੈ। ਰਜਿੰਦਰ ਮਿੱਤਲ ਸਾਹਿਬ ਕਹਿੰਦੇ ਮੈਂ ਵੀ ਬੱਚਿਆਂ ਨੂੰ ਬਾਰਾਂ ਵਿਕਰੀ ਸਿਖਾਈ ਹੈ, ਬੜੀ ਦਿਲਚਸਪੀ ਨਾਲ ਖੇਡਦੇ ਨੇ। ਹਾਂ, ਇਹ ਜਿਹੜੀਆਂ ਖੇਡਾਂ ਨੇ ਨਾ, ਇਹ ਵਧੀਆ ਨੇ, ਖੇਡਣੀਆਂ ਚਾਹੀਦੀਆਂ ਨੇ ਬਾਰਾਂ ਵਿਕਰੀ। ਹੂੰ ਇੱਕ ਰੋੜੇ ਹੁੰਦੇ ਸੀ ਭਾਜੀ, ਰੋੜੇ ਖੇਡਦੇ ਹੁੰਦੇ ਸੀ, ਗੀਟੇ, ਕੰਤ ਨਿਆਣੇ ਨੇ ਮੈਂ ਗੀਟੇ ਖੇਡਣ ਲਾ ਲਈ, ਉਹ ਵੀ ਇੱਕ ਕਲਾ ਹੁੰਦੀ ਸੀ। ਇਸੇ ਤਰ੍ਹਾਂ ਪੀਚੋ ਬੱਕਰੀ, ਸਟਾਪੂ, ਹੈ ਨਾ। ਰਜਿੰਦਰ ਚੀਮਾ ਜੀ ਕਹਿੰਦੇ ਪੰਜਾਬ ਤੋਂ ਬਾਹਰ ਇਸ ਨੂੰ ਸ਼ੀਸ਼ਮ ਕਿਹਾ ਜਾਂਦਾ। ਹਾਂ, ਪੰਜਾਬ ਦਾ ਰਾਜ ਰੁੱਖ ਹੈ ਟਾਹਲੀ, ਅੰਬ ਕੋਲ ਇਮਲੀ ਤੇ ਜੰਡ ਕੋਲ ਟਾਹਲੀ, ਅਕਲ ਬਿਨਾਂ ਗੋਰਾ ਰੰਗ ਜਾਏ ਗੋਰਾ ਰੰਗ ਜਾਏ ਖਾਲੀ। ਸੋ ਅਕਲਾਂ ਨਾਲ ਹੀ ਮੁੱਲ ਪੈਂਦਾ ਜੀ, ਉੱਦਾਂ ਗੋਰੇ ਰੰਗ ਦੀ ਵੀ ਕੋਈ ਕੀਮਤ ਨਹੀਂ। ਚੀਮਾ ਸਾਹਿਬ thank you.
ਤੇ ਧੰਨਵਾਦ ਸਭ ਵੀਰਾਂ ਦਾ। ਯੂਪੀ 'ਚ ਵੀ ਸ਼ੀਸ਼ਮ ਕਹਿੰਦੇ ਆ। ਖੋ ਖੋ ਵੀ ਵਧੀਆ ਖੇਡ ਹੈ, ਪਰ ਕੰਗ ਸਾਹਿਬ, ਅੱਜ ਕੱਲ੍ਹ ਤਾਂ ਖੋ ਖੋ ਆਮ ਹੋ ਗਈ ਹੈ ਕਿ ਤੁਸੀਂ ਉਹਦੀ ਖੋ ਖੋਆਈ ਕਰੋ, ਉਹਦੀ ਖੋ ਖੋਆਈ ਕਰੇ, ਉਹ ਖੋ ਖੋ ਹੋ ਗਈ ਹੈ। ਸੋ ਲਓ ਫਿਰ, ਸਭ ਸੱਜਣਾ ਦਾ ਧੰਨਵਾਦ। ਪ੍ਰੋਗਰਾਮ ਚੰਗਾ ਲੱਗਦਾ ਹੈ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਦੋ ਸੌ ਛਪੰਜਾ ਸੱਜਣਾ ਨੇ ਲਾਈਕ ਕੀਤਾ ਮੇਰੇ ਸਮੇਤ, ਤੇ ਸੁਣਨ ਵਾਲੇ ਭਾਵੇਂ ਸੱਤ ਸੌ ਤੋਂ ਉੱਪਰ ਸੀ। ਸੋ ਰਿਪੀਟ ਪ੍ਰੋਗਰਾਮ ਵੀ ਅਗਰ ਸੁਣਦੇ ਹੋ ਤਾਂ ਲਾਈਕ ਜ਼ਰੂਰ ਦੱਬ ਦਿਆ ਕਰੋ, ਜੇ ਨਹੀਂ ਵਧੀਆ ਲੱਗਦਾ ਡਿਸਲਾਈਕ ਦੱਬ ਦਿਆ ਕਰੋ। ਸੋ ਇਹਦੇ ਨਾਲ ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਬੂਸਟ ਮਿਲਦਾ। ਕਿੱਥੇ ਗਈਆਂ ਖੇਡਾਂ ਕਿੱਕਲੀ ਕਲੀਰ ਦੀਆਂ, ਦੁਪੱਟਾ ਭਾਬੋ ਦਾ ਤੇ ਪੱਗ ਮੇਰੇ ਵੀਰ ਦੀਆਂ। ਸੋ ਖੈਰ, ਜ਼ਿੰਦਗੀ ਦੀਆਂ ਖੇਡਾਂ ਹੁਣ ਵੀ ਨੇ। ਜ਼ਿੰਦਗੀ ਨੂੰ ਚੜ੍ਹਦੀ ਕਲਾ ਨਾਲ ਜੀਵੀਏ, ਅੱਛੇ ਦੋਸਤ ਬਣਾਈਏ, ਅੱਛਾ ਖਾਈਏ, ਅੱਛਾ ਪੜ੍ਹੀਏ, ਅੱਛਾ ਹੰਢਾਈਏ, ਸਾਦਗੀ 'ਚ ਰਹੀਏ, ਕਿਰਤ ਕਰੀਏ। ਜ਼ਿੰਦਗੀ ਅੱਜ ਵੀ ਉੱਦਾਂ ਦੀ ਹੈ। ਜ਼ਿੰਦਗੀ ਜ਼ਿੰਦਾਬਾਦ। ਜੇ ਉੱਡਦੀਆਂ ਛੱਡ ਹੱਥਾਂ ਦੀਆਂ ਛੱਡ ਕੇ ਉੱਡਦੀਆਂ ਦੇ ਮਗਰ ਫਿਰੋਗੇ ਤੇ ਫਿਰ ਹਾਲਾਤ ਮਾੜੇ ਹੋਣੇ ਨੇ। ਸੋ ਖੁਸ਼ ਢਿੱਲੋਂ ਕਹਿੰਦੇ, ਅੱਜ ਮੈਂ ਵੀ ਖੁੱਲ੍ਹ ਕੇ ਸੋਇਆ, ਦੂਜੀ ਗੱਲ ਆਪਣੇ ਪ੍ਰੋਗਰਾਮ ਦੇ ਸ਼ੇਅਰ ਕਰਨ ਦੀ ਆਪਸ਼ਨ ਨਹੀਂ ਆ ਰਹੀ। ਅੱਛਾ, ਨਹੀਂ, ਇੱਦਾਂ ਦੀ ਗੱਲ ਤਾਂ ਨਹੀਂ ਢਿੱਲੋਂ ਸਾਹਿਬ। Thank you, ਮਿਹਰਬਾਨੀ, ਚੜ੍ਹਦੀ ਕਲਾ। ਸੋ ਇਸ ਦੇ ਨਾਲ ਹੀ ਦਿਓ ਆਗਿਆ, ਸਤਿ ਸ਼੍ਰੀ ਅਕਾਲ। ਜੁੜੇ ਰਹੋ Tiwana Radio ਦੇ ਨਾਲ।